ਮਾਨੀ ਮਿਲਾ ਹਮੇ ਕਬ ਗੁਰ ਬੜ ਗਿਆਨੀ ਮ੍ਰਿਤੂ ਨਿਕਟ ਆਈ ਕਲ ਤੋ ਲਾਗ।
ਜੈ ਹਨੂਮਾਨ ਜੀ ਕੀ। ਹਨੂਮਾਨ ਜੈਅੰਤੀ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਇਸ ਵੇਲੇ ਫਿਲੌਰ ਦੇ ਹਨੂਮਾਨ ਮੰਦਿਰ ਦੇ ਵਿੱਚ ਇਸ ਖੜੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਹਨੂਮਾਨ ਜੀ ਦੇ ਭਗਤ ਉਹਨਾਂ ਦੀ ਹਨੂਮਾਨ ਜੈਅੰਤੀ, ਉਹਨਾਂ ਦਾ ਜਨਮ ਦਿਹਾੜਾ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਮਨਾ ਰਹੇ ਔਰ ਭਜਨ ਕੀਰਤਨ ਕਰਕੇ ਉਹਨਾਂ ਦੀਆਂ ਗਾਥਾਵਾਂ ਗਾਥਾਵਾਂ ਗਾ ਕੇ ਹਨੂਮਾਨ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸੋ ਸੰਗਤਾਂ ਫਿਲੌਰ ਦੇ ਇਸ ਮੰਦਿਰ ਦੇ ਵਿੱਚ ਪਹੁੰਚੀਆਂ ਨੇ, ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਮੱਥਾ ਟੇਕ ਕੇ ਪ੍ਰਣਾਮ ਕਰਕੇ ਜਾ ਰਹੀਆਂ। ਔਰ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਵੀ ਅਟੁੱਟ ਚੱਲ ਰਿਹਾ ਹੈ, ਹਰ ਇੱਕ ਤਰ੍ਹਾਂ ਦਾ ਲੰਗਰ, ਕੁਲਫੀਆਂ ਦਾ, ਠੰਡਿਆਂ ਦਾ। ਸੋ ਹਨੂਮਾਨ ਜੀ ਦੀ ਕਿਰਪਾ ਸਭ ਤੇ ਬਣੀ ਰਹੇ। ਜੈ ਹਨੂਮਾਨ।
ਐ ਬੀਜ ਮਨ ਵਿਚਾਰ ਕਰ ਰਾਜਾ ਆਏ ਗਇਓ ਕਪਿ ਸਹਿਤ ਸਮਾਜ। ਮਧੁ ਫਲ ਖਾਇ ਰਖਵਾਰੇ ਜਬ ਵਰਜਨ ਲਾਗੇ ਮੁਸ਼ਟ ਪ੍ਰਹਾਰ ਹਨਤ ਸਭ ਬਾਰ। ਜਾਏ ਪੁਕਾਰੇ ਦਿਆ ਤਬ ਬਨ ਉਜਾਰ ਜਬ ਆਨਨ ਬੈਂਸਾ ਕੈ ਦੁਰਬਾਤ ਸੁਤ ਵਦ ਸੁਰਤ ਨ ਕੀਨ ਪੁਨੇ ਉਪਜਾ ਹਿਰਦੇ ਵਿਸ਼ਾਦ ਸਿਆਵਰ ਰਾਮ। ਕੀ ਸਾਕੀ ਦੋ ਸ਼ਵਨ ਸੁਨੇ ਨਹੀਂ ਕੋਇ ਦੇਖਿਓ ਅਤਿ ਅਸੰਖ ਸਟ ਤੋਏ ਮਾਰੇ ਨੇਚਰ ਕੇ ਅਪਰਾਧਾ ਕੈ ਸਟ ਤੋਹਿ ਪ੍ਰਾਨ ਕੇ ਬਾਦ। ਸੁਨ ਰਾਵਣ ਬ੍ਰਹਮੰਡ ਨਿਕਾਇਆ ਪਾਇਓ ਜਾਸ ਬਲ ਬਿਰਚ ਸਮਾਇਆ। ਜਾ ਕੇ ਬਲ ਬਿਰੰਚ ਹਰੀ ਪਾਲਸ ਵਿਸ ਹਰ ਤੇ ਦਸ ਸੀਸਾ ਜਾਵਲ ਸੀਸ ਦਰਤ ਸਹਿਸਾ ਤਨ ਅੰਡ ਕੋਸ ਸਮੇਤ ਗਿਰਿ ਕਾਨ ਰਹੇ ਜੋ ਵਿਵਿਧ ਦੇ ਸੁਰਤਾ ਤਾ ਤੁਮ ਤੈ ਸਠੇ ਸਖਾਵਨ ਦਾਸ। ਹਰ ਕੋ ਦੰਡ ਕਠਨ ਜੈ ਵੰਜਾਤੀ ਸੰ ਤੁਮੇ ਮਾਨ ਜਗ ਮੋਰੇ ਚਕਾਵਨ ਦੇਖੇ ਤੁਮ ਨਿਜ ਮੁਖਾ ਵਿਸਾਰ। ਰੰਗ ਤਰ ਵਾਲਿਓ ਭਗਤ ਪਿਆਰੇ ਜਾਕੇ ਡਰ ਅਤਿ ਕਾਲ ਡਰਾਈ ਜੋ ਤੋਏ ਅਸੁਰ ਚਰਾਚਰ ਕਾ ਰਾਜਿਓ। ਮੁਰਚਤ ਬੈ ਲਾਗੇ ਫਾਂਸ ਬਾਂਧ ਲੈ ਗਏ ਊਜਾ ਗਿਆਨੀ ਤਾਤ ਦੂਤ ਕੀ ਬੰਦ ਕਰ ਆਵਾ ਪ੍ਰਭੂ ਕਾਰਜ ਲਗ ਕਪਨ ਬੰਦਾ।